ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਕੁੰਡੇ ਪਾਵਾਂਗੇ। ਕੁੰਡੇ ਪਾਵਾਂਗੇ ਛੋਟੇ ਛੋਟੇ ਕਿੰਗਰੀ ਵਾਲੇ ਤੇ ਇੱਕ ਹੀ ਧਾਗੇ ਨਾਲ ਪਾਵਾਂਗੇ। ਮੀਨਸ ਕਿ ਅਸੀਂ ਗੋਲੇ ਵਾਲਾ ਧਾਗਾ, ਜਿਸ ਤਰ੍ਹਾਂ ਗੋਲਾ ਇਹਦੇ ਨਾਲ ਜਿਹੜਾ ਧਾਗਾ ਲੱਗਿਆ ਅਸੀਂ ਉਹੀ ਲੈਣਾ ਤੇ ਇਹਦੇ ਨਾਲ ਹੀ ਅਸੀਂ ਕੁੰਡੇ ਪਾਣੇ ਆ। ਇਸ ਕਰਕੇ ਤੁਹਾਨੂੰ ਕੁੰਡੇ ਘੱਟ ਵੱਧ ਜਾਂ ਧਾਗਾ ਘੱਟ ਵੱਧ ਹੋਣ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਪਹਿਲਾਂ ਕੀ ਕਰਨਾ, ਪਹਿਲਾਂ ਅਸੀਂ ਇੱਕ ਕੁੰਡਾ ਐਦਾਂ ਪਾ ਲੈਣਾ। ਇੱਕ ਕੁੰਡਾ ਐਦਾਂ ਲਵਾਂਗੇ ਤੇ ਐਦਾਂ ਪਾ ਲਵਾਂਗੇ। ਠੀਕ ਹੈ ਜੀ। ਛੋਟੇ ਛੋਟੇ ਜਿਹੀ ਕਿੰਗਰੀ ਬਣੂਗੀ, ਜ਼ਿਆਦਾ ਬੜੀ ਕਿੰਗਰੀ ਨਹੀਂ ਬਣੂਗੀ, ਪਰ ਲੁੱਕ ਬਿਲਕੁਲ ਅਲੱਗ ਆਊਗੀ। ਤੇ ਆਪਾਂ ਇੱਕ ਹੀ ਮਤਲਬ ਇੱਕ ਹੀ ਧਾਗੇ ਨਾਲ, ਬਸ ਇਸੇ ਧਾਗੇ ਨਾਲ ਸਾਡੇ ਕੁੰਡੇ ਸਾਰੇ ਬਣ ਜਾਣੇ ਆ, ਜਿਹੜਾ ਕਿ ਸਾਡਾ ਗੋਲੇ ਵਾਲਾ ਧਾਗਾ ਉਹ। ਇਹ ਥੋੜਾ ਲੰਬਾ ਤੁਸੀਂ ਛੱਡ ਲਓ ਜਾਂ ਥੋੜਾ ਛੋਟਾ ਵੀ ਛੱਡ ਸਕਦੇ ਹੋ। ਮੈਂ ਲੰਬਾ ਥੋੜਾ ਤਾਂ ਛੱਡਿਆ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ। ਇੱਦਾਂ ਕਰਕੇ ਆਪਾਂ ਇੱਕ ਕੁੰਡਾ ਪਾ ਲਿਆ। ਦੇਖੋ, ਇੱਕ ਕੁੰਡਾ ਪਾ ਕੇ ਹੁਣ ਅਸੀਂ ਕੀ ਕਰਨਾ, ਪਹਿਲਾਂ ਇਸੇ ਕੁੰਡੇ ਚੋਂ ਆ ਦੇਖੋ ਸਿਲਾਈ ਪਾਈ, ਇੱਕ ਕੁੰਡਾ ਬਣਾਇਆ। ਇੱਕ ਕੁੰਡਾ ਬਣਾਉਣ ਤੋਂ ਬਾਅਦ ਇੱਕ ਬਲ ਪਾਇਆ। ਬਲ ਪਾਉਣ ਤੋਂ ਬਾਅਦ ਇਸੇ ਚੋਂ ਐਦਾਂ ਹੀ ਸਿੱਧਾ ਇੱਕ ਕੁੰਡਾ ਹੋਰ ਬਣਾਇਆ। ਇੱਕ ਚੋਂ ਅਸੀਂ ਤਿੰਨ ਕੁੰਡੇ ਬਣਾ ਲਏ। ਇਹ ਕੁੰਡਾ ਸਾਡਾ ਸਿਲਾਈ 'ਚ ਹੀ ਹੈ ਤੇ ਇਹ ਚੋਂ ਅਸੀਂ ਤਿੰਨ ਕੁੰਡੇ ਬਣਾ ਲਏ। ਤਿੰਨ ਕੁੰਡੇ ਬਣਾਉਣ ਤੋਂ ਬਾਅਦ ਅਸੀਂ ਜਿਹੜੇ ਤਿੰਨੇ ਕੁੰਡੇ ਆ, ਤਿੰਨਾਂ ਨੂੰ ਫੇਰ ਦੁਬਾਰਾ ਆ ਦੇਖੋ, 1, 2 ਤੇ 3। ਠੀਕ ਹੈ, ਪਹਿਲਾ ਕੁੰਡਾ ਲਵਾਂਗੇ ਐਦਾਂ ਦੇਖੋ, ਫੇਰ ਇਹਨੂੰ ਬੁਣਿਆ, ਪਹਿਲੇ ਕੁੰਡੇ ਨੂੰ ਸਿਲਾਈ ਤੋਂ ਉਤਾਰਤਾ, ਫੇਰ ਦੂਜਾ ਕੁੰਡਾ ਲਿਆ, ਇਹਨੂੰ ਸਿਲਾਈ ਤੋਂ ਉਤਾਰਤਾ। ਜਿਹੜੇ ਅਸੀਂ ਤਿੰਨ ਕੁੰਡੇ ਬਣਾਏ ਸੀ, ਤਿੰਨਾਂ ਨੂੰ ਅਸੀਂ ਇੱਕ ਇੱਕ ਕਰਕੇ ਐਦਾਂ ਬੁਣ ਕੇ ਸਿਲਾਈ ਦੇ ਉੱਪਰੋਂ ਦੇਣਾ ਉਤਾਰ। ਆ ਦੇਖੋ ਐਦਾਂ ਇੱਕ ਕੁੰਡਾ ਬਣ ਗਿਆ। ਤੇ ਇਹਨੂੰ ਅਸੀਂ ਕੀ ਕਰਨਾ, ਫੇਰ ਦੁਬਾਰਾ ਇਸੇ ਸਿਲਾਈ 'ਚ ਪਾ ਲੈਣਾ। ਦੇਖੋ ਐਦਾਂ ਹੀ ਸਿਲਾਈ 'ਚ ਪਾਇਆ, ਪਾ ਕੇ ਫਿਰ ਅਸੀਂ ਇਸੇ 'ਚੋਂ ਫੇਰ ਆ ਦੇਖੋ ਸਿਲਾਈ 'ਚੋਂ ਪਾਇਆ, ਇੱਥੋਂ ਫਿਰ ਅਸੀਂ ਇੱਦਾਂ ਇੱਕ ਕੁੰਡਾ ਬਣਾਇਆ। ਇਹ ਜਿਸ ਤਰ੍ਹਾਂ ਕੁੰਡਾ ਬਣਾ ਰਹੇ ਹਾਂ ਅਸੀਂ ਇੱਦਾਂ ਹੀ ਇੱਕ ਕੁੰਡਾ ਬਣਾ ਲਿਆ। ਬਣਾਉਣ ਤੋਂ ਬਾਅਦ ਦੇਖੋ ਜਿਹੜਾ ਇਹ ਅਸੀਂ ਕੁੰਡਾ ਬਣਾਇਆ, ਇਹਨੂੰ ਫਿਰ ਦੁਬਾਰਾ ਇੱਥੇ ਸਿਲਾਈ 'ਚ ਪਾ ਕੇ ਅਸੀਂ ਹੁਣ ਇਹ ਵਾਲਾ ਜਿਹੜਾ ਕੁੰਡਾ ਅਸੀਂ ਹੁਣ ਬਣਾਇਆ, ਅਸੀਂ ਇਸ 'ਚੋਂ ਤਿੰਨ ਕੁੰਡੇ ਬਣਾਉਣੇ ਆ। ਇੱਕ, ਦੂਜਾ ਬਲ ਤੇ ਤੀਜਾ ਫਿਰ ਕੁੰਡਾ। ਆ ਦੇਖੋ, ਇੱਕ ਚੋਂ ਤਿੰਨ ਕੁੰਡੇ ਬਣਾਉਣ ਤੋਂ ਬਾਅਦ ਅਸੀਂ ਇਹਨਾਂ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਹੈ। ਚਾਹੇ ਤੁਸੀਂ ਇਕੱਠੇ ਉਤਾਰ ਦਿਓ ਇੱਦਾਂ ਕਰਕੇ, ਤਿੰਨਾਂ ਦਾ ਇੱਕ, ਤਿੰਨਾਂ ਦਾ ਇੱਕ ਬਣਾਉਣ ਤੋਂ ਬਾਅਦ ਆ ਦੇਖੋ ਇਹ ਤਿੰਨੇ ਕੁੰਡੇ ਸਿਲਾਈ ਤੋਂ ਉਤਾਰਤੇ। ਜਿਹੜਾ ਅਸੀਂ ਇੱਕ ਕੁੰਡਾ ਬਣਾਇਆ ਇਹਨੂੰ ਅਸੀਂ ਐਦਾਂ ਸਿਲਾਈ ਤੇ ਪਾ ਲੈਣਾ। ਪਾਉਣ ਤੋਂ ਬਾਅਦ ਫਿਰ ਅਸੀਂ ਇਸੇ ਕੁੰਡੇ ਚੋਂ ਫਿਰ ਇੱਕ ਕੁੰਡਾ ਬਣਾਉਣਾ, ਬਣਾਇਆ ਤੇ ਇਸ ਕੁੰਡੇ ਨੂੰ ਫਿਰ ਐਦਾਂ ਸਿਲਾਈ 'ਚ ਪਾ ਲੈਣਾ। ਪਾ ਕੇ ਅਸੀਂ ਹੁਣ ਇਸ ਕੁੰਡੇ ਚੋਂ ਫਿਰ ਤਿੰਨ ਕੁੰਡੇ ਬਣਾਉਣੇ ਆ। ਦੇਖੋ ਕਿੱਦਾਂ, ਆ ਦੇਖੋ ਇੱਕ, ਦੂਜਾ ਬਲ ਤੇ ਤੀਜਾ ਫਿਰ ਇਸ ਚੋਂ ਕੁੰਡਾ। ਤਿੰਨ ਕੁੰਡੇ ਬਣਾਏ ਤੇ ਤਿੰਨਾਂ ਨੂੰ ਫਿਰ ਤਿੰਨਾਂ ਦਾ ਅਸੀਂ ਫਿਰ ਇੱਕ ਕਰ ਦੇਣਾ। ਤਿੰਨਾਂ ਦਾ ਜਿਹੜਾ ਇੱਕ ਕਰਕੇ ਸਾਡਾ ਕੁੰਡਾ ਬਣਿਆ, ਸਾਡਾ ਇਹ ਵਾਲਾ ਕੁੰਡਾ ਆਇਆ ਜਿਹੜਾ ਕਿ ਅਸੀਂ ਆਪਣਾ ਸਿਲਾਈ ਤੇ ਰੱਖਣਾ। ਠੀਕ ਹੈ ਜੀ। ਇਹ ਐਦਾਂ ਹੀ ਅਸੀਂ ਇਹਨਾਂ ਕੁੰਡਿਆਂ ਨੂੰ ਬਣਾਉਂਦੇ ਚਲੇ ਜਾਣਾ। ਇੱਕ ਵਾਰੀ ਫਿਰ ਦੇਖੋ ਜਿਸ ਤਰ੍ਹਾਂ ਅਸੀਂ ਸ਼ੁਰੂ ਤੋਂ ਪਾਉਣਾ। ਦੇਖੋ, ਅਸੀਂ ਆਹ ਵਾਲਾ ਕੁੰਡਾ ਸਾਡਾ ਸਿਲਾਈ ਤੇ, ਇਹ ਚੋਂ ਅਸੀਂ ਇੱਕ ਕੁੰਡਾ ਬਣਾਵਾਂਗੇ। ਇੱਕ ਕੁੰਡਾ ਬਣਾ ਕੇ ਇਹਨੂੰ ਐਦਾਂ ਸਿਲਾਈ 'ਚ ਪਾ ਲਵਾਂਗੇ। ਪਾ ਲਿਆ। ਹੁਣ ਇਸੇ ਕੁੰਡੇ ਤੋਂ ਤਿੰਨ ਕੁੰਡੇ ਬਣਾ ਲੈਣੇ, 1, 2 ਤੇ 3। ਇਸੇ ਸਿਲਾਈ ਚੋਂ ਤਿੰਨ ਕੁੰਡੇ ਬਣਾਉਣ ਤੋਂ ਬਾਅਦ ਤਿੰਨ ਦਾ ਅਸੀਂ ਇੱਕ ਕਰ ਦੇਣਾ। ਤਿੰਨ ਦਾ ਇੱਕ ਕਰਤਾ। ਜਿਹੜਾ ਤਿੰਨ ਦਾ ਇੱਕ ਕੀਤਾ, ਇਹ ਸਾਡਾ ਇੱਕ ਕੁੰਡਾ ਬਣ ਗਿਆ। ਇਹਨੂੰ ਅਸੀਂ ਫੇਰ ਸਿਲਾਈ ਤੇ ਪਾ ਲਿਆ ਤੇ ਇੱਥੋਂ ਹੀ ਫਿਰ ਅਸੀਂ ਇੱਕ ਕੁੰਡਾ ਬਣਾ ਲਿਆ। ਠੀਕ ਹੈ। ਜਿਹੜਾ ਇੱਕ ਕੁੰਡਾ ਬਣਾਇਆ, ਇਹਨੂੰ ਫਿਰ ਅਸੀਂ ਇੱਥੇ ਸਿਲਾਈ ਤੇ ਪਾ ਲਿਆ। ਠੀਕ ਹੈ ਜੀ। ਇੱਕ ਵਾਰੀ ਅਸੀਂ ਇੱਕ ਕੁੰਡਾ ਬਣਾ ਕੇ ਸਿਲਾਈ 'ਚ ਪਾ ਰਹੇ ਹਾਂ। ਹੁਣ ਜਿਹੜਾ ਇੱਕ ਵਾਰੀ ਅਸੀਂ ਇੱਕ ਕੁੰਡਾ ਬਣਾ ਕੇ ਸਿਲਾਈ 'ਚ ਪਾ ਰਹੇ ਹਾਂ, ਇਸੇ ਚੋਂ ਹੀ ਅਸੀਂ ਤਿੰਨ ਕੁੰਡੇ ਬਣਾ ਰਹੇ ਹਾਂ, 1, 2, 3। ਠੀਕ ਹੈ। ਜਦੋਂ ਇਸੇ 'ਚ ਤਿੰਨ ਕੁੰਡੇ ਬਣਾ ਲਏ ਤਾਂ ਤਿੰਨਾਂ ਦਾ ਬਣਾ ਲਿਆ ਇੱਕ, ਤਿੰਨਾਂ ਦਾ ਇੱਕ ਬਣਾ ਲਿਆ, ਇਹਨੂੰ ਫਿਰ ਅਸੀਂ ਪਾ ਲਿਆ ਆਪਣੀ ਸਿਲਾਈ 'ਚ, ਸਾਡਾ ਕੁੰਡਾ ਬਣ ਗਿਆ। ਇੱਥੋਂ ਫਿਰ ਅਸੀਂ ਇੱਕ ਕੁੰਡਾ ਬਣਾਇਆ, ਇੱਕ ਕੁੰਡਾ ਬਣਾ ਕੇ ਫਿਰ ਅਸੀਂ ਵਾਪਸ ਸਿਲਾਈ 'ਚ ਪਾ ਲਿਆ। ਜਿਹੜਾ ਹੁਣ ਅਸੀਂ ਕੁੰਡਾ ਬਣਾ ਕੇ ਵਾਪਸ ਸਿਲਾਈ 'ਚ ਪਾਇਆ, ਇਸੇ ਚੋਂ ਹੀ ਅਸੀਂ ਫਿਰ ਦੁਬਾਰਾ ਤਿੰਨ ਕੁੰਡੇ ਬਣਾ ਲੈਣੇ, 1, 2, 3। ਤੇ ਐਦਾਂ ਹੀ ਅਸੀਂ ਇਸ ਕੁੰਡਿਆਂ ਨੂੰ ਬਣਾਉਂਦੇ ਚਲੇ ਜਾਣਾ। ਜਿੰਨੇ ਵੀ ਤੁਸੀਂ ਕੁੰਡੇ ਪਾਣੇ ਆ, ਓਨੇ ਤੁਸੀਂ ਬਣਾ ਸਕਦੇ ਹੋ। ਆ ਦੇਖੋ, ਬਣਾਇਆ, ਫਿਰ ਅਸੀਂ ਇਹਨੂੰ ਬੈਕ ਲੂਪ 'ਚ ਪਾ ਲਿਆ, ਆਪਣੀ ਸਿਲਾਈ 'ਚ ਪਾ ਲਿਆ। ਆ ਦੇਖੋ, ਐਦਾਂ ਸਾਡੇ ਇਹ ਵਧੀਆ ਜਿਹੇ ਕੁੰਡੇ ਆ ਦੇਖੋ ਬਣ ਕੇ ਤਿਆਰ ਹੋ ਜਾਣੇ ਆ। ਦੋ ਚਾਰ ਕੁੰਡੇ ਹੋਰ ਪਾ ਕੇ ਆਪਾਂ ਇਹਦੀ ਲੁੱਕ ਫੇਰ ਦੇਖਦੇ ਹਾਂ। ਸਾਡੇ ਕੁੰਡੇ ਬਣ ਗਏ ਜਿਨ੍ਹਾਂ ਦੇ ਕਿ ਦੋਨਾਂ ਪਾਸੇ ਲੁੱਕ ਸੇਮ ਆ ਰਹੀ ਆ ਦੇਖੋ। ਤੇ ਬਾਰਡਰ ਬਣਾ ਲੈਣੇ ਆਪਾਂ ਇਹਦੇ ਉੱਪਰ, ਇੱਕ ਸਿੱਧੇ ਇੱਕ ਪੁੱਠੇ ਦਾ, ਇੱਕ ਸਿੱਧਾ ਇੱਕ ਪੁੱਠਾ, ਤਾਂ ਕਿ ਲੁੱਕ ਸਾਨੂੰ ਬਿਲਕੁਲ ਹੀ ਅਲੱਗ ਪਤਾ ਲੱਗ ਜਾਵੇ। ਠੀਕ ਹੈ। ਦੋ ਸਲਾਈਆਂ ਬਾਰਡਰ ਦੀ ਹੈ ਤੇ ਸਿੱਧੇ ਪੁੱਠੇ ਦੇ ਬਣਾ ਲੈਣੇ। ਇੱਕ ਮੈਂ ਜਿਹੜਾ ਪੈਟਰਨ ਹੋਰ ਬਣਾਇਆ ਹੋਇਆ, ਉਹਦੇ ਉੱਪਰ ਆਪਾਂ ਪੁੱਠੀਆਂ ਪੁੱਠੀਆਂ ਸਲਾਈਆਂ ਪਾ ਕੇ ਦੋਨਾਂ ਦੀ ਲੁੱਕ ਦੇਖ ਲੈਣੇ ਵੀ ਸਾਡਾ ਕਿੱਦਾਂ ਦੇ ਲੱਗਦੇ ਕੁੰਡੇ। ਦੇਖੋ, ਇਹ ਆ ਸਾਡੇ ਪੁੱਠੇ ਪੁੱਠੇ ਕੁੰਡੇ ਪਾ ਕੇ ਅਸੀਂ ਇੱਦਾਂ ਦੀ ਲੁੱਕ ਆਈ ਆ ਦੇਖੋ ਸਾਡੇ ਬਾਰਡਰ ਦੀ। ਆ ਦੇਖੋ, ਤੇ ਸਾਡੇ ਬਾਰਡਰ ਦੀ ਲੁੱਕ ਆ ਦੇਖੋ, ਇੱਦਾਂ ਇਹ ਛੋਟੇ ਛੋਟੇ ਜਿਹੇ ਇੱਦਾਂ ਕਟਾਮ ਬਣਦੇ ਆਏ ਆ। ਦੇਖੋ, ਇਸ ਤੇ ਆ ਜਿਹੜਾ ਆਪਾਂ ਵਾਈਟ ਕਲਰ 'ਚ ਬਣਾਇਆ ਹੁਣੇ, ਆ ਦੇਖੋ, ਇਹਦੇ ਉੱਪਰ ਆਪਾਂ ਸਿੱਧੇ ਪੁੱਠੇ ਦਾ ਪੈਟ ਪਾਇਆ। ਆ ਦੇਖੋ, ਦੋਨੇ ਸਾਈਡਾਂ ਦੇਖੋ, ਆ ਦੇਖੋ। ਤੇ ਦੇਖੋ ਬੜੀ ਪਿਆਰੀ ਜਿਹੀ ਲੁੱਕ ਆਉਂਦੀ ਹੈ, ਅਲੱਗ ਜਿਹੀ ਲੁੱਕ ਆਉਂਦੀ ਹੈ। ਦੇਖੋ, ਇਹ ਐਦਾਂ ਸਾਡੇ ਕੁੰਡੇ ਨੀਚੋਂ ਆਉਂਦੇ ਆ ਦੇਖੋ। ਤੇ ਬਣਾਉਣੇ ਤੁਸੀਂ ਦੇਖ ਹੀ ਲਏ ਹੋਣੇ ਵੀ ਕਿੰਨੇ ਸੌਖੇ ਆ। ਤੇ ਦੇਖੋ ਕਿੰਨੀ ਵਧੀਆ ਇਹਨਾਂ ਦੀ ਲੁੱਕ ਆ ਰਹੀ ਆ। ਦੇਖੋ, ਆ ਦੇਖੋ ਕਿੰਨੇ ਪਿਆਰੇ ਲੱਗਣਗੇ ਜਦ ਤੁਸੀਂ ਆਪਣੇ ਪੂਰੇ, ਬੜੇ ਹੀ ਇਹਨਾਂ ਦੀ ਲੁੱਕ ਬੜੀ ਹੀ ਪਿਆਰੀ ਤੇ ਅਲੱਗ ਜਿਹੀ ਆਊਗੀ। ਆ ਦੇਖੋ, ਬਿਲਕੁਲ ਛੋਟੇ ਛੋਟੇ ਜਿਹੇ ਕਟਾਂ ਜੇ ਬਣ ਬਣ ਕੇ ਆ ਦੇਖੋ ਇੱਦਾਂ ਆਏ ਨੇ, ਬਿਲਕੁਲ ਪਿਆਰੇ ਜਿਹੇ। ਤੇ ਬਣਾਓ ਇਹਨਾਂ ਵਾਲੇ ਕੁੰਡਿਆਂ ਨੂੰ, ਪਾਓ ਇੱਕ ਵਾਰੀ। ਆ ਦੇਖੋ, ਤੇ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਆ। ਦੇਖੋ ਇਹ ਵਾਲੇ ਕੁੰਡੇ, ਇਹ ਪੁੱਠੀਆਂ ਸਲਾਈਆਂ ਪਾ ਕੇ ਤੁਹਾਨੂੰ ਬਾਰਡਰ ਦੱਸਦਾ, ਸਿੱਧੇ ਪੁੱਠੇ ਦਾ ਦੱਸਦਾ। ਤਾਂ ਤੁਸੀਂ ਇਹਦੇ ਉੱਪਰ ਕੋਈ ਵੀ ਬਾਰਡਰ ਬਣਾਓ ਤੇ ਇਹ ਵਾਲੇ ਕੁੰਡੇ ਪਾਓ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦੇ ਲੱਗੇ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਤੇ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਮੇਰਾ ਧਿਆਨ ਰੱਖੋ ਜੀ। Okay, bye bye, take care.